7 ਥਾਵਾਂ ਤੇ ਇਹ ਰੇਲਾਂ ਰੋਕੀਆਂ ਜਾਣਗੀਆਂ। ਦੁਪਹਿਰ 12 ਵਜੇ ਤੋਂ ਸ਼ਾਮ 4 ਵਜੇ ਤੱਕ ਆਵਾਜਾਈ ਠੱਪ ਰੱਖਣਗੇ। ਤਾਂ ਨਾਲ ਹੀ ਕਿਸਾਨ ਜਥੇਬੰਦੀਆਂ ਵੱਲੋਂ ਟੋਲ ਪਲਾਜ਼ਿਆਂ ਤੇ ਵੀ ਧਰਨੇ ਦਿੱਤੇ ਜਾਣਗੇ। ਤਾਂ ਸਵੇਰੇ 11 ਵਜੇ ਤੋਂ ਦੁਪਹਿਰ 2 ਵਜੇ ਤੱਕ ਟੋਲ ਫ੍ਰੀ ਕਰ ਦਿੱਤੇ ਜਾਣਗੇ। ਤਾਂ ਸ਼ੰਭੂ ਤੇ ਖਨੌਰੀ ਬਾਰਡਰ ਤੇ ਪਹਿਲਾਂ ਹੀ ਕਿਸਾਨਾਂ ਦੇ ਵੱਲੋਂ ਇਹ ਪੱਕਾ ਮੋਰਚਾ ਦਿੱਤਾ ਗਿਆ ਹੈ। ਤਾਂ 2 ਦਿਨਾਂ ਤੋਂ ਬਾਅਦ ਅੱਜ ਤੀਜਾ ਦਿਨ ਦੇ ਵਿੱਚ ਦਾਖਲ ਹੋ ਗਿਆ ਤੇ ਜਿੱਥੇ ਕਿਸਾਨ ਲਗਾਤਾਰ ਡਟੇ ਹੋਏ ਨੇ। ਤਾਂ ਇਹ ਤਿੰਨ ਤਸਵੀਰਾਂ ਜਿੱਥੇ ਤੁਸੀਂ ਵੇਖ ਪਾ ਰਹੇ ਹੋ ਕਿਸ ਤਰ੍ਹਾਂ ਬਾਰਡਰਾਂ ਤੇ ਇੱਕ ਪਾਸੇ ਡਟੇ ਹੋਏ ਨੇ, ਤਾਂ ਉਧਰ ਹੀ ਰੇਲ ਟਰੈਕ ਤੇ ਧਰਨਾ ਦਿੱਤਾ ਜਾਵੇਗਾ। ਤਾਂ ਤੀਜਾ ਜਿੱਥੇ ਟੋਲ ਫ੍ਰੀ ਕਰ ਦਿੱਤੇ ਜਾਣਗੇ ਅੱਜ। ਤਾਂ ਇੱਥੇ ਸੂਬਾ ਤੇ ਕੇਂਦਰ ਸਰਕਾਰ ਦੇ ਰੋਸ ਵਜੋਂ ਅੱਜ ਉਹਨਾਂ ਦੇ ਵੱਲੋਂ ਹੁਣ ਐਲਾਨ ਹੀ ਕਰ ਦਿੱਤਾ ਗਿਆ। ਤਾਂ 4 ਘੰਟੇ ਤੱਕ ਰੇਲ ਟਰੈਕ ਜਾਮ ਕਰਨਗੇ ਕਿਸਾਨ। ਤਾਂ ਉਧਰ ਹੀ ਬੀਕੇਯੂ ਉਗਰਾਹਾਂ ਦੇ ਵੱਲੋਂ 7 ਥਾਵਾਂ ਤੇ ਰੇਲਾਂ ਰੋਕੀਆਂ ਜਾਣਗੀਆਂ। ਤੇ ਤਿੰਨ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਇੱਕ ਤਸਵੀਰ ਜਿੱਥੇ ਬਾਰਡਰਾਂ ਤੇ ਕਿਸਾਨ ਲਗਾਤਾਰ ਡਟੇ ਹੋਏ ਨੇ, ਤਾਂ ਦੂਜੀ ਤਸਵੀਰ ਜਿੱਥੇ ਰੇਲ ਟਰੈਕ ਤੇ ਧਰਨਾ ਦਿੱਤਾ ਜਾਵੇਗਾ, ਜਾਮ ਕਰ ਦਿੱਤੀਆਂ ਜਾਣਗੀਆਂ ਰੇਲਾਂ। ਤਾਂ ਤੀਜੀ ਤਸਵੀਰ ਜਿੱਥੇ ਟੋਲ ਪਲਾਜ਼ੇ ਫ੍ਰੀ ਕਰ ਦਿੱਤੇ ਜਾਣਗੇ। ਤਾਂ ਭਲਕੇ ਰੇਲਵੇ ਟਰੈਕ ਜੋ ਕੀ ਹੈ ਜਾਮ ਕਰਨਗੇ, ਤਾਂ ਟੋਲ ਪਲਾਜ਼ੇ ਫ੍ਰੀ ਕਰ ਦਿੱਤੇ ਜਾਣਗੇ। ਤਾਂ 7 ਥਾਵਾਂ ਤੇ ਬੀਕੇਯੂ ਉਗਰਾਹਾਂ ਦੇ ਵੱਲੋਂ ਇਹ ਰੇਲਾਂ ਰੋਕੀਆਂ ਜਾਣਗੀਆਂ। ਤਾਂ ਲਗਾਤਾਰ ਤਸਵੀਰਾਂ ਤੁਸੀਂ ਇੱਥੇ ਵੇਖ ਪਾ ਰਹੇ ਹੋ ਕਿਸ ਤਰ੍ਹਾਂ ਤਿੰਨ ਤਸਵੀਰਾਂ ਜਿੱਥੇ ਲਗਾਤਾਰ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ। ਤਾਂ ਉੱਥੇ ਹੀ ਅੱਜ ਤੀਜੇ ਗੇੜ ਦੀ ਮੀਟਿੰਗ ਵੀ ਹੋਵੇਗੀ, ਪਰ ਉਸ ਤੋਂ ਪਹਿਲਾਂ ਹਰਿਆਣਾ ਪ੍ਰਸ਼ਾਸਨ ਦੀ ਕਾਰਵਾਈ ਨੂੰ ਵੇਖਦੇ ਲਗਾਤਾਰ ਬੀਤੇ 2 ਦਿਨਾਂ ਤੋਂ ਪ੍ਰਸ਼ਾਸਨ ਅਤੇ ਪੁਲਿਸ ਦੇ ਵੱਲੋਂ ਲਗਾਤਾਰ ਹੰਝੂ ਗੈਸ ਦੇ ਗੋਲੇ ਛੱਡੇ ਗਏ, ਤਾਂ ਉਸ ਦੇ ਰੋਸ ਵਜੋਂ ਉਹਨਾਂ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ। ਤਾਂ ਰੇਲਾਂ ਰੋਕੀਆਂ ਜਾਣਗੀਆਂ। ਬੀਕੇਯੂ ਉਗਰਾਹਾਂ ਦੇ ਵੱਲੋਂ 7 ਥਾਵਾਂ ਤੇ ਰੇਲਾਂ ਰੋਕੀਆਂ ਜਾਣਗੀਆਂ। ਦੁਪਹਿਰ 12 ਵਜੇ ਤੋਂ ਸ਼ਾਮ 4 ਵਜੇ ਤੱਕ ਆਵਾਜਾਈ ਠੱਪ ਰੱਖਣਗੇ। ਤਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਟੋਲ ਪਲਾਜ਼ਾ ਤੇ ਧਰਨਾ ਦਿੱਤਾ ਜਾਵੇਗਾ। ਸਵੇਰੇ 11 ਵਜੇ ਤੋਂ ਤਾਂ ਦੁਪਹਿਰ 2 ਵਜੇ ਤੱਕ ਟੋਲ ਫ੍ਰੀ ਕਰ ਦਿੱਤੇ ਜਾਣਗੇ। ਤਾਂ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ ਪਹਿਲਾਂ ਤੋਂ ਹੀ ਮੋਰਚੇ ਤੇ ਬੈਠੇ ਹੋਏ ਨੇ। ਤਾਂ ਸਿੱਧਾ ਰੁਖ ਕਰਾਂਗੇ, ਸਾਡੇ ਸਹਿਯੋਗੀ ਮਨੀਸ਼ ਸਾਡੇ ਨਾਲ ਜੁੜ ਚੁੱਕੇ ਨੇ। ਜੀ ਮਨੀਸ਼, ਤਾਂ ਪਹਿਲਾਂ ਹੀ ਕਿਸਾਨ ਲਗਾਤਾਰ 2 ਦਿਨਾਂ ਤੋਂ ਇੱਥੇ ਡਟੇ ਹੋਏ ਨੇ, ਤਾਂ ਹੁਣ ਉਹਨਾਂ ਦੇ ਵੱਲੋਂ ਇਹ ਰੇਲਾਂ ਵੀ ਰੋਕੀਆਂ ਜਾਣਗੀਆਂ। ਤਾਂ ਵੱਡਾ ਇੱਥੇ ਵੇਖਣ ਨੂੰ ਮਿਲ ਸਕਦਾ ਹੈ ਕਿ ਆਮ ਜਨਜੀਵਨ ਲੋਕ, ਆਮ ਲੋਕ ਵੀ ਕਾਫੀ ਪ੍ਰਭਾਵਿਤ ਹੋ ਰਹੇ ਨੇ। ਕੀ ਕੁਝ ਕਹਿਣਾ ਹੈ?
ਬਿਲਕੁਲ, ਅੱਜ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਰੇਲਾਂ ਰੋਕਣ ਦਾ ਜਿਹੜਾ ਪ੍ਰੋਗਰਾਮ ਦਿੱਤਾ ਗਿਆ, ਕੇਂਦਰ ਸਰਕਾਰ ਦੇ ਖਿਲਾਫ ਆਪਣੀਆਂ ਮੰਗਾਂ ਨੂੰ ਲੈ ਕੇ ਰੇਲਾਂ ਜਾਮ ਕਰਨਗੇ। ਅਸੀਂ ਇਸ ਵਕਤ ਬਠਿੰਡਾ ਜ਼ਿਲ੍ਹਾ ਦੇ ਪਿੰਡ ਜੇਠੂਕੇ ਮੌਜੂਦ ਆ, ਜਿੱਥੇ ਇਹ ਰੇਲਵੇ ਲਾਈਨ ਆ ਜਿਹੜੀ ਰੋਕੀ ਜਾਣੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਇਸ ਰੇਲਵੇ ਲਾਈਨ ਤੇ ਅੱਜ ਜਿਹੜਾ ਕਿਸਾਨਾਂ ਵੱਲੋਂ 12 ਵਜੇ ਤੋਂ ਲੈ ਕੇ 4 ਵਜੇ ਤੱਕ ਰੇਲ ਰੋਕੋ ਅੰਦੋਲਨ ਕੀਤਾ ਜਾਵੇਗਾ। ਕੇਂਦਰ ਸਰਕਾਰ ਖਿਲਾਫ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕੀਤਾ ਜਾਵੇਗਾ। ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਅੱਜ ਕਿਸ ਤਰ੍ਹਾਂ ਦਾ ਪ੍ਰੋਗਰਾਮ ਰਹਿਣ ਵਾਲਾ? ਕੇਂਦਰ ਸਰਕਾਰ ਖਿਲਾਫ ਲਗਾਤਾਰ ਇੱਕ ਪਾਸੇ ਬਾਰਡਰਾਂ ਤੇ ਕਿਸਾਨ ਬੈਠੇ ਨੇ, ਦਿੱਲੀ ਜਾਣ ਲਈ ਬਜਿੱਦ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਤੁਸੀਂ ਅੱਜ ਰੇਲਾਂ ਰੋਕ ਰਹੇ ਹੋ, ਕਿਸ ਤਰ੍ਹਾਂ ਦਾ ਪ੍ਰੋਗਰਾਮ ਹੈ, ਕਿਸ ਤਰ੍ਹਾਂ ਦੀਆਂ ਮੰਗਾਂ ਨੇ ਤੁਹਾਡੀਆਂ?
ਦੇਖੋ, ਜਿਹੜੀਆਂ ਮੰਗਾਂ ਨੇ, ਮੰਗਾਂ ਸਾਰੀਆਂ ਕਿਸਾਨਾਂ ਦੀਆਂ ਉਹੀ ਮੰਗਾਂ ਨੇ। ਉਹਨਾਂ ਮੰਗਾਂ ਤੇ ਹੀ ਅੱਜ ਜਿਹੜਾ ਉਹਨਾਂ ਮੰਗਾਂ ਦੇ ਉੱਤੇ ਹੀ ਅੱਜ ਜਿਹੜਾ ਰੇਲ ਹੈ ਜਾਮ ਕੀਤੀ ਜਾ ਰਹੀ ਹੈ। ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਕਨੀਓਂ ਮੈਂ ਜਗਦੇਵ ਸਿੰਘ ਜੋਗੇ ਵਾਲਾ। ਇਹ ਅਸੀਂ 11 ਵਜੇ ਤੋਂ ਲੈ ਕੇ 4 ਵਜੇ ਤਾਈਂ ਪੂਰੇ ਪੰਜਾਬ ਦੇ ਅੰਦਰ 7 ਥਾਵਾਂ ਤੇ ਜਿਹੜੇ ਰੇਲਾਂ ਜਿਹੜੀਆਂ ਇਹਨਾਂ ਨੂੰ ਜਾਮ ਕਰਾਂਗੇ, ਕਿਉਂਕਿ ਜੋ ਕਿਸਾਨਾਂ ਤੇ ਤਸ਼ੱਦਦ ਕੀਤਾ ਹੈ ਇੱਥੋਂ ਦੀ ਮੋਦੀ ਹਕੂਮਤ ਨੇ, ਉਹਦੇ ਖਿਲਾਫ ਅਸੀਂ ਤਾਂ ਕਰਕੇ ਜਿੰਨੀਆਂ ਦਿੱਲੀ ਨੂੰ ਜਾਂਦੇ ਰੂਟ ਹੈ ਉਹਨਾਂ ਨੂੰ ਸਾਰਿਆਂ ਨੂੰ 4 ਘੰਟੇ ਲਈ ਬੰਦ ਕਰਾਂਗੇ।
ਇੱਕ ਪਾਸੇ ਹਰਿਆਣਾ ਸਰਕਾਰ ਨੇ ਪੰਜਾਬ ਨਾਲੋਂ ਬਿਲਕੁਲ ਨਾਤਾ ਤੋੜਤਾ, ਜਗ੍ਹਾ ਜਗ੍ਹਾ ਜਾਮ ਲਾਤੇ, ਜਗ੍ਹਾ ਜਗ੍ਹਾ ਨਾਕੇ ਲਾ ਦਿੱਤੇ ਹੈਗੇ, ਕਿਸਾਨਾਂ ਨੂੰ ਉੱਥੇ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ। ਉਸ ਨਾਲ ਕਿਤੇ ਨਾ ਕਿਤੇ ਲੋਕਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਅੱਜ ਰੇਲਾਂ ਤੁਸੀਂ ਜਾਮ ਕਰੋਗੇ, ਅੱਜ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਊ। ਇਹਨੂੰ ਕਿਹਨੂੰ ਜ਼ਿੰਮੇਵਾਰ ਮੰਨਦੇ ਹੋ? ਲੋਕ ਪਰੇਸ਼ਾਨ ਵੀ ਹੋ ਰਹੇ ਕਿਤੇ ਨਾ ਕਿਤੇ।
ਦੇਖੋ, ਇਹ ਸਰਕਾਰ ਜ਼ਿੰਮੇਵਾਰ ਹੈ ਜੀ। ਜੇ ਸਰਕਾਰ ਨੇ ਕਿਸਾਨਾਂ ਨੂੰ ਰੋਕਿਆ, ਕਿਸਾਨ ਆਪਦਾ ਸ਼ਾਂਤਮਈ ਪ੍ਰੋਟੈਸਟ ਕਰਨ ਜਾ ਰਹੇ ਸੀ ਦਿੱਲੀ, ਪਹਿਲਾਂ ਵੀ ਗਏ ਹੈ, ਇੱਥੇ ਵੀ ਜੇ ਹੁਣ ਕਿਸਾਨਾਂ ਤੇ ਮਜ਼ਦੂਰਾਂ ਦੀਆਂ ਹੀ ਮੰਗਾਂ ਨੇ, ਇਹ ਲੋਕਾਂ ਦੀਆਂ ਹੀ ਮੰਗਾਂ ਜਿਨ੍ਹਾਂ ਮੰਗਾਂ ਖਾਤਰ ਲੜਿਆ ਜਾ ਰਿਹਾ, ਇਹ ਰੋਜੀ ਰੋਟੀ ਦਾ ਮਸਲਾ ਹੈ। ਇਹਦਾ ਕਰਕੇ ਇਹਦੀ ਸੈਂਟਰ ਗਵਰਨਮੈਂਟ ਹੈ ਜਿਹੜੀ ਉਹ ਜ਼ਿੰਮੇਵਾਰ ਹੈ, ਹਰਿਆਣਾ ਸਰਕਾਰ ਜ਼ਿੰਮੇਵਾਰ ਹੈ। ਇਸ ਕਰਕੇ ਇਹਨਾਂ ਸਰਕਾਰਾਂ ਨੇ ਜੇ ਕਿਸਾਨਾਂ ਤੇ ਉਹ ਤਸ਼ੱਦਦ ਕੀਤਾ ਤਾਂ ਕਰਕੇ ਕਿਸਾਨਾਂ ਨੂੰ ਉਧਰ ਵੀ ਮੋਰਚਾ ਡਟਿਆ ਹੋਇਆ ਤੇ ਇੱਧਰ ਰੇਲਾਂ ਜਾਮ ਜਿਹੜੀਆਂ 11 ਵਜੇ ਤੋਂ ਲੈ ਕੇ 4 ਵਜੇ ਤਾਈਂ, ਉਹ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਣੀ ਹੋ ਵੀ ਉਹਨਾਂ ਕਿਸਾਨਾਂ ਤੇ ਤਸ਼ੱਦਦ ਕਰਿਆ, ਉਹਦੀ ਅਸੀਂ ਨਿੰਦਾ ਕਰਦੇ ਹਾਂ, ਉਹ ਗਲਤ ਕੀਤਾ। ਇਸ ਕਰਕੇ ਕੋਈ ਵੀ ਫੋਰਮ ਲੜਨ ਵਾਲੇ ਲੋਕਾਂ ਦੀ ਅਸੀਂ ਹਮੇਸ਼ਾ ਹਮਾਇਤ ਕਰਦੇ ਆਏ ਹਾਂ।
ਰੇਲਾਂ ਜਾਮ ਕਰਨਾ ਕੀ ਮੰਗਾਂ ਨੇ ਤੁਹਾਡੀਆਂ? ਅੱਜ ਰੇਲਾਂ ਜਾਮ ਕਰ ਰਹੇ ਹੋ, ਕੀ ਮੁੱਖ ਮੰਗ ਰਹੇਗੀ ਤੇ ਕੀ 4 ਵਜੇ ਤੱਕ ਕਿ ਅਗਲਾ ਵੀ ਸੰਘਰਸ਼ ਹੋਰ ਉਲੀਕਿਆ ਜਾ ਸਕਦਾ ਕੁਝ?
ਦੇਖੋ, ਇਹ ਕੇਰਾਂ 4 ਵਜੇ ਤੱਕ ਹੈ। ਗਾਹਾਂ ਜਥੇਬੰਦੀ ਦਾ ਕੀ ਪਾਲਿਸੀ ਹੈ, ਜਥੇਬੰਦੀ ਨੇ ਸੋਚਣਾ, ਉਹ ਉਹੀ ਮੰਗਾਂ ਮਸਲੇ ਆ ਵੀ MSP ਦਿਓ, ਫਸਲਾਂ ਦੇ ਪੂਰੇ ਭਾਅ ਦਿਓ, ਜਿੰਨਾ ਵੀ ਕਿਸਾਨ ਜਿਹੜੇ ਸ਼ਹੀਦ ਹੋ ਗਏ ਸੀ ਉੱਥੇ ਉਹਨਾਂ ਦੇ ਮੁਆਵਜ਼ਾ ਦਿਓ, ਲਖੀਮਪੁਰ ਖੀਰੀ ਵਾਲੇ ਜਿਹੜੇ ਉਹਨਾਂ ਨੂੰ ਸਜ਼ਾਵਾਂ ਦਿਓ। ਇਹ ਸਾਰੀਆਂ ਮੰਗਾਂ, ਹੋਰ ਕਿੰਨੀਆਂ ਢੇਰ ਸਾਰੀਆਂ ਮੰਗਾਂ, ਉਹ ਸਾਰੀਆਂ ਕਿਸਾਨਾਂ ਦੀਆਂ ਇੱਕੋ ਹੀ ਮੰਗਾਂ ਹੈ। ਉਹਨਾਂ ਮੰਗਾਂ ਤੇ ਉੱਥੇ ਵੀ ਸੰਘਰਸ਼ ਕੀਤਾ ਜਾ ਰਿਹਾ, ਉਹਨਾਂ ਦੀ ਹਮਾਇਤ ਦੇ ਤੌਰ ਤੇ ਜਿੰਨਾ ਤਸ਼ੱਦਦ ਹਰਿਆਣਾ ਤੇ।
ਫਰਕ ਹੋਊਗਾ।
ਦੇਖੋ, ਪੂਰੀ ਹਕੀਕਤ ਦਾ ਨਹੀਂ ਹਜੇ ਪਤਾ ਵੀ ਕੀ ਹਾਲਾਤ ਨੇ, ਕੀ ਹਾਲਾਤ ਆਪਾਂ ਦੇਖਦੇ ਹਾਂ ਸਾਰੇ ਚੈਨਲਾਂ ਵਗੈਰਾ ਤੇ ਦੇਖਦੇ ਹਾਂ। ਉਹ ਗਰਾਊਂਡ ਜ਼ੀਰੋ ਰਿਪੋਰਟ ਕੀ ਹੈ, ਉਹ ਹਜੇ ਪੂਰੀ ਪੜਤਾਲ ਆ ਜਾਣੀ ਹੈ, ਪੜਤਾਲ ਤੋਂ ਬਾਅਦ ਹੀ ਕੁਝ ਬੋਲਿਆ ਜਾ ਸਕਦਾ, ਉਦੋਂ ਪਹਿਲਾਂ ਨਹੀਂ। ਉਹ ਜੋ ਕੀਤਾ ਬਹੁਤ ਧੱਕਾ ਕੀਤਾ, ਗਲਤ ਕੀਤਾ, ਇਹਦੀ ਅਸੀਂ ਨਿੰਦਾ ਕਰਦੇ ਹਾਂ। ਸੈਂਟਰ ਗਵਰਨਮੈਂਟ ਜੋ ਕਰ ਰਹੀ ਹੈ, ਸੱਤਾ 'ਚ ਰਹਿਣ ਨਹੀਂ ਦੇਣਾ ਇਹਨੂੰ ਲੋਕਾਂ ਨੇ। ਇਸ ਕਰਕੇ ਲੋਕ ਉਹਦੇ ਖਿਲਾਫ ਆਵਾਜ਼ ਬੁਲੰਦ ਕਰਦੇ ਰਹਿਣਗੇ। ਕਦੋਂ ਵੀ ਪੰਜਾਬ ਦੇ ਲੋਕਾਂ ਤੇ ਤਸ਼ੱਦਦ ਹੈ, ਪੰਜਾਬ ਦੇ ਲੋਕਾਂ ਨੇ ਡਟ ਕੇ ਮੁਕਾਬਲਾ ਕੀਤਾ ਤੇ ਹੁਣ ਵੀ ਕਰਨਗੇ।
ਬਿਲਕੁਲ, ਲਗਾਤਾਰ ਜਿਹੜਾ ਇਹਨਾਂ ਦਾ ਸੰਘਰਸ਼ ਜਾਰੀ ਰਹੇਗਾ। ਇਹਨਾਂ ਨੇ ਕਹਿਣਾ ਕਿ ਜਿੱਥੇ ਉੱਥੇ ਕਿਸਾਨਾਂ ਤੇ ਅਤਿਆਚਾਰ ਕੀਤੇ ਗਏ, ਕਿਸਾਨਾਂ ਤੇ ਲਾਠੀਚਾਰਜ ਕੀਤਾ ਗਿਆ, ਕਈ ਕਿਸਾਨ ਜ਼ਖਮੀ ਕੀਤੇ ਨੇ, ਗੋਲੇ ਸੁੱਟੇ ਗਏ ਨੇ ਉਹਨੇ, ਉਸ ਦੇ ਵਿਰੋਧ ਵਿੱਚ ਤੇ ਉਹਨਾਂ ਦੇ ਹਮਾਇਤ ਜਿਹੜਾ ਅੱਜ ਰੇਲਾਂ ਜਾਮ ਕਰ ਰਹੇ ਨੇ ਜੀ।
ਜੀ ਮਨੀਸ਼, ਫਿਲਹਾਲ ਦੀ ਇਸ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤਾਂ ਤਮਾਮ ਤਸਵੀਰਾਂ ਲਈ ਬਹੁਤ ਬਹੁਤ ਸ਼ੁਕਰੀਆ। ਤਾਂ ਫਿਲਹਾਲ ਇੱਥੇ ਰੁਕਦੇ ਛੋਟੇ ਜਿਹੇ ਬ੍ਰੇਕ ਲਈ, ਤੁਸੀਂ ਬਣੇ ਰਹੋ PTC News ਦੇ ਨਾਲ।